ਕਹਿਣਾ ਚਾਹੁੰਦਾ, ਘੋੜੇ ਮੇਰੇ ਸਾਰੇ ਜਿੰਨੇ ਘੋੜੇ ਪ੍ਰੇਮੀ ਸਾਰੇ ਇੱਥੇ ਆਏ ਆ, ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਬਣਦੀ ਹੈ punjab 'ਚ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਬੰਬੇ ਟਰਫ ਕਲੱਬ ਤੋਂ ਵਧੀਆ ਹਾਰਸ ਰੇਸਿੰਗ ਸਟੇਟ ਆਪਣਾ ਰੇਸ ਕੋਰਸ ਬਣਾਵਾਂਗੇ punjab 'ਚ, ਤੇ ਜਿਹੜਾ ਪ੍ਰਾਈਜ਼ ਹੋਊਗਾ ਸਾਲ ਦਾ ਡਰਬੀ ਦਾ ਦਸ ਕਰੋੜ ਰੱਖਾਂਗੇ। ਹਰ ਸੈਟਰਡੇ ਸੰਡੇ ਹਰ ਸੈਟਰਡੇ ਸੰਡੇ ਰੇਸਿਸ ਹੋਇਆ ਕਰਨਗੀਆਂ। ਤੇ ਜਿਹੜੇ ਮੈਂ ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ। punjab ਨੂੰ ਬਚਾਉਣਾ ਹੈ, akali dal ਲਿਆਓ ਵਾਪਸ, ਖੁਸ਼ੀਆਂ ਤਾਂ ਹੀ ਆਉਣਗੀਆਂ, ਨਹੀਂ ਤਾਂ ਐ ਜੇ ਲੋਕ ਸਰਕਾਰ 'ਚ ਆ ਗਏ ਐ ਜਿਹਨਾਂ ਤਬਾਹ ਕਰਤਾ punjab. ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ।
ਸ਼੍ਰੋਮਣੀ akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਸ੍ਰੀ ਮੁਕਤਸਰ ਸਾਹਿਬ ਵਿਖੇ ਚੱਲ ਰਹੇ maghi mela ਪਹੁੰਚੇ, ਜਿੱਥੇ ਉਹਨਾਂ ਮੇਲੇ ਦੌਰਾਨ ਚੱਲ ਰਹੇ ਘੋੜਿਆਂ ਦੇ ਮੇਲੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਘੋੜਾ ਪਾਲਕਾਂ ਅਤੇ ਮੇਲੇ ਦੇ ਪ੍ਰਬੰਧਕਾਂ ਨਾਲ ਬੈਠ ਕੇ ਘੋੜਿਆਂ ਬਾਰੇ ਆਪਣੇ ਨਿੱਜੀ ਤਜਰਬਿਆਂ ਦੀ ਸਾਂਝ ਪਾਈ ਤੇ ਆਪਣੇ ਵੱਲੋਂ ਇਸ ਕਿੱਤੇ ਨੂੰ ਅਗਾਂਹ ਲਿਜਾਉਣ ਸੰਬੰਧੀ ਵੀ ਪੂਰਨ ਵਿਸ਼ਵਾਸ ਦਿਵਾਇਆ। ਉਹਨਾਂ ਘੋੜਾ ਪਾਲਕਾਂ ਨੂੰ ਚੰਗੀ ਬਰੀਡ ਦੇ ਘੋੜੇ ਪਾਲਣ ਦੀ ਸਲਾਹ ਦਿੱਤੀ ਤੇ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਉਹਨਾਂ ਦੀ ਸਰਕਾਰ ਬਣਨ ਤੇ ਉਹ ਘੋੜਾ ਪਾਲਕਾਂ ਨੂੰ ਕਰੋੜਪਤੀ ਬਣਾ ਦੇਣਗੇ।
ਦੇਖੋ, ਆਪਣੇ punjab ਦੀ ਜਵਾਨੀ ਜਾਨਵਰ ਪ੍ਰੇਮੀ ਹੈ। ਹਰ ਪੰਜਾਬੀ ਦੇ ਘਰੇ ਕੋਈ ਨਾ ਕੋਈ ਜਾਨਵਰ ਰੱਖਿਆ ਉਹਨਾਂ ਨੇ, ਆਹ ਆਪਣੇ ਪੰਜਾਬੀ ਦੇ ਖੂਨ 'ਚ ਹੈ। ਤੇ ਜਦੋਂ ਆਪਣੀ ਸਰਕਾਰ ਸੀ, ਮੈਂ ਆ ਸਮਝ ਲਈ ਸੀ ਕਿ ਮੈਂ ਦੇਖਿਆ ਪੰਜਾਬੀਆਂ ਦੇ ਜਿਹੜਾ ਕਿੱਥੇ ਜਾਣਾ ਹੈ, ਤੇ ਅਸੀਂ ਬੜਾ ਪ੍ਰਮੋਟ ਕੀਤਾ। ਤੇ ਉਹਦੇ ਨਾਲ ਕੀ ਹੈ ਕਿ ਆਪਣੇ ਕੁਆਲਿਟੀ, ਭਾਵੇਂ ਘੋੜੇ ਹੈ, ਭਾਵੇਂ ਮੱਝਾਂ ਹੈ, ਭਾਵੇਂ ਗਾਈਆਂ ਹੈ, ਭਾਵੇਂ ਬੱਕਰੀਆਂ ਹੈ, ਭਾਵੇਂ ਕੁਝ ਵੀ ਹੋਏ, ਉਹ ਲੋਕਾਂ ਨੇ, ਪੰਜਾਬੀਆਂ ਨੇ ਬਹੁਤ ਵਧੀਆ ਕੁਆਲਿਟੀ ਬਿਲਡ ਕਰ ਲਈ। ਜਦੋਂ ਹਰ ਸਾਲ ਮੇਲੇ ਕਰਾਉਂਦੇ ਸੀ, ਪੂਰੇ ਜ਼ਿਲ੍ਹਿਆਂ 'ਚ ਜਾ ਕੇ ਚੈਂਪੀਅਨਸ਼ਿਪ ਕਰਾਉਂਦੇ ਸੀ। ਪਰ ਜਦੋਂ ਸਰਕਾਰ ਬੰਦ ਹੋਈ, ਕਦ ਉਹਦੇ ਬਾਅਦ ਕਬ ਚਲੀ ਗਈ ਆਪਣੀ ਸਰਕਾਰ, ਤੇ ਉਹਦੇ ਬਾਅਦ ਸਾਰਾ ਕੁਝ ਹੀ ਬੰਦ। ਹੁਣ ਵਿਚਾਰੇ ਦੇਖੋ ਕੀ ਮਿੰਨਤਾਂ ਕਰ ਕਰਕੇ ਕਿੰਨਾ ਬੁਰ ਮੇਲਾ ਹੀ ਨਹੀਂ ਕਰਾਉਣ ਦਿੰਦੇ ਸੀ ਝਾੜੂ ਵਾਲੇ। ਸੋ punjab ਨੂੰ ਬਚਾਉਣਾ ਹੈ, akali dal ਲਿਆਓ ਵਾਪਸ, ਖੁਸ਼ੀਆਂ ਤਾਂ ਹੀ ਆਉਣਗੀਆਂ, ਨਹੀਂ ਤਾਂ ਐ ਜੇ ਲੋਕ ਸਰਕਾਰ 'ਚ ਆ ਗਏ ਐ ਜਿਹਨਾਂ ਤਬਾਹ ਕਰਤਾ punjab.
ਤੁਸੀਂ ਇੱਕ ਘੋੜਾ ਪਾਲਕ ਹੋ, ਇਸ ਵਾਰ ਨਹੀਂ ਆਏ ਹੈਗੇ। ਪਿਛਲੀ ਵਾਰ ਬੜਾ ਅ, ਖਿੱਚ ਦਾ ਕੇਂਦਰ ਰਹੇ ਸੀਗੇ ਘੋੜਾ ਪਾਲਕਾਂ ਦੇ ਲਈ, ਤੇ ਇਸ ਵਾਰ ਕੀ ਆਹੀ ਗੱਲ ਹੈ ਕਿ ਕਿਉਂਕਿ ਰੋਕ
ਮੈਂ ਅੱਜ ਮੈਂ ਨਾ ਕਹਿਣਾ ਚਾਹੁੰਦਾ, ਘੋੜੇ ਮੇਰੇ ਸਾਰੇ ਜਿੰਨੇ ਘੋੜੇ ਪ੍ਰੇਮੀ ਸਾਰੇ ਇੱਥੇ ਆਏ ਆ, ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਬਣਦੀ ਹੈ punjab 'ਚ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਬੰਬੇ ਟਰਫ ਕਲੱਬ ਤੋਂ ਵਧੀਆ ਹਾਰਸ ਰੇਸਿੰਗ ਸਟੇਟ ਆਪਣਾ ਰੇਸ ਕੋਰਸ ਬਣਾਵਾਂਗੇ punjab 'ਚ, ਤੇ ਜਿਹੜਾ ਪ੍ਰਾਈਜ਼ ਹੋਊਗਾ ਸਾਲ ਦਾ ਡਰਬੀ ਦਾ ਦਸ ਕਰੋੜ ਰੱਖਾਂਗੇ। ਹਰ ਸੈਟਰਡੇ ਸੰਡੇ ਹਰ ਸੈਟਰਡੇ ਸੰਡੇ ਰੇਸਿਸ ਹੋਇਆ ਕਰਨਗੀਆਂ। ਤੇ ਜਿਹੜੇ ਮੈਂ ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ।